ਹਾਲਾਤ ਤੁਸੀਂ ਆ ਦੇਖ ਸਕਦੇ ਹੋ, ਇਸ ਉਹਨੂੰ ਕੁੱਟ, ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਬਣ ਗਏ ਆ। ਤੁਸੀਂ ਇਹ ਦੇਖ ਸਕਦੇ ਹੋ ਹਾਲਾਤ, ਤੁਸੀਂ ਦੇਖ ਲਓ ਇਸ ਬੰਦੇ ਨੇ ਲੋਕਾਂ ਵੱਲੋਂ ਕੁੱਟਮਾਰ ਕੀਤੀ ਜਾਂਦੀ ਵੀ ਉਹਨੇ। ਦੇਖ ਸਕਦੇ ਹੋ ਹਾਲਾਤ, ਇਸ ਬੰਦੇ ਨੇ ਜਿਹੜਾ ਚਿੱਟਾ ਦਾੜਾ ਲਾ ਦਿੱਤਾ ਗਿਆ। ਦੇਖ ਸਕਦੇ ਤੇਰਾਂ ਸਾਲ ਦੀ ਲੜਕੀ ਮਾਰ ਦਿੱਤੀ ਗਈ ਇਸ ਲੜਕੀ ਵੱਲੋਂ, ਯੁਵਕ ਵੱਲੋਂ। ਕੀ ਦੇਖੋ ਜੀ, ਇਸ ਤਰ੍ਹਾਂ ਦੇ ਬੰਦੇ ਨੂੰ ਕੀ ਕਰਨਾ ਚਾਹੀਦਾ ਕਿ ਇਸ ਬੰਦੇ ਨੇ ਗਲਤ ਕੰਮ ਕਰ ਦਿੱਤਾ ਗਿਆ। ਹੂੰ ਤੁਸੀਂ ਇਹ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਇਸ ਵਿਊ ਵੱਲੋਂ ਜਿਹੜਾ ਤੇਰਾਂ ਸਾਲ ਦੀ ਲੜਕੀ ਨਾਲ ਗਲਤ ਕੰਮ ਕਰਨ ਤੋਂ ਬਾਅਦ ਮਾਰ ਦਿੱਤਾ ਗਿਆ। ਦੇਖ ਸਕਦੇ ਹੋ ਹਾਲਾਤ, ਇਹ ਸਾਰੀ ਕਮੀ ਲੋਕਾਂ ਦਾ ਕਹਿਣਾ ਨਾ ਪ੍ਰਸ਼ਾਸਨ ਦੀ ਗਲਤੀ ਨਾਲ ਸਾਰਾ ਕੁਝ ਹੋਇਆ। ਹਾਂਜੀ, ਇਹ ਪ੍ਰਸ਼ਾਸਨ ਪਹਿਲਾਂ ਦੇਖ ਲੈਂਦਾ, ਇੰਨਾ ਕੁਝ ਨਾ ਹੁੰਦਾ ਜੀ। ਹੂੰ ਹੂੰ ਅੱਛ- ਤੁਸੀਂ ਇਹ ਦੇਖ ਸਕਦੇ ਹੋ ਇਸ ਤੁਸੀਂ ਦੇਖ ਸਕਦੇ ਹੋ ਲਾ ਭਾਈ, ਕੀ ਗੱਲ ਕੀ ਹੋਈ ਹੈ? ਕੀ ਗੱਲ ਕੀ ਹੋਈ?
ਭਾਈ ਦੀ ਕੁੜੀ ਮਾਰਦੀ ਨੇ।
ਕਿੰਨੇ ਕਿੰਨੇ?
ਉਹ ਮਰੀ ਵੀ, ਉਹ ਦਿਖਾਉਂਦੇ ਅੰਦਰ।
ਓਏ ਹੋਏ, ਅੱ- ਅੱਛਾ ਜੀ, ਅੱਛਾ ਜੀ।
ਉਹਦੀ ਮਿਸਿਸ ਦੀ ਕੁੜੀਆਂ ਲੁਧਿਆਣੇ ਆਪਣੀ ਪੇਕੇ ਗਏ ਹੈ।
ਅੱਛਾ ਜੀ।
ਬਸ ਉਹ ਕੁੜੀਆਂ ਨੂੰ ਬੁਲਾਣਾ, ਬਸ ਪਤਾ ਨਹੀਂ ਅੰਦਰ ਪੁੱਛਣ ਦੀ ਬਾਹਰ ਨਹੀਂ ਆਏ।
ਕਿੰਨੇ ਕੀਤਾ, ਕਿੰਨੇ ਗਲਤ ਕੰਮ, ਕੌਣ ਹੈ?
ਉਹਦੇ ਹਸਬੰਡ।
ਉਹ ਕਿੱਥੇ ਨੇ?
ਉਹੀ ਜਿਨ੍ਹਾਂ ਨੂੰ ਕੁੱਟ ਰਹੇ ਆ।
ਪਰੇ ਹੋ। ਤੁਸੀਂ ਇਹ ਦੇਖ ਸਕਦੇ ਹੋ ਹਾਲਾਤ, ਤੁਸੀਂ ਦੇਖ ਸਕਦੇ ਹੋ, ਤੁਸੀਂ ਇਹਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ।
ਮੇਰੇ ਘਰ ਦੇ ਨਾਲ ਘਰ ਇਹਨਾਂ ਦਾ ਹੈਗਾ, ਠੀਕ ਹੈ ਜੀ। ਤੇ ਮੈਂ ਨਾ ਇਹ ਇਨਕੁਆਇਰੀ ਕਰਕੇ ਚਲੇ ਗਏ।
ਅੱਛਾ ਜੀ।
ਠੀਕ ਹੈ ਜੀ। ਬਾਅਦ ਚ ਆ ਬੰਦੇ ਇਕੱਠੇ ਕੀਤੇ ਸਾਰੇ ਮਹੱਲੇ ਦੇ, ਮੈਂ ਫਿਰ ਧੱਕੇ ਨਾਲ ਅੰਦਰ ਵੜਿਆ ਵਾਂ। ਠੀਕ ਹੈ ਜੀ। ਮੈਂ ਜੋ ਬੂਹਾ ਖੋਲਿਆ ਤੇ ਕੁੜੀ ਦੀ ਲਾਸ਼ ਅੰਦਰ ਪਈ ਸੀ।
ਅੱਛਾ।
ਅੰਦਰ ਦੇ ਨਾਲ ਫੜ ਲਿਆ। ਕਿੰਨੇ ਵਜੇ ਦੀ ਗੱਲ ਹੈ ਇਹ? ਠੀਕ ਹੈ ਭਾਈ, ਸਾਡੇ ਚਾਰ ਵਜੇ ਦਾ।
ਅੱਛਾ,
ਇੱਕ ਮਿੰਟ, ਇੱਕ ਮਿੰਟ। ਹਾਂ, ਬਿਲਕੁਲ ਸਾਡੇ ਗੁਆਂਢੀ ਹੈ ਭਾਈ। ਤੁਹਾਡੀ ਗੁਆਂਢੀ ਆ ਭਾਈ। ਬੱਚੀ ਕਿਹਦੀ ਸੀਗੀ ਭਾਈ?
ਕਿੱਦਾਂ ਦੇ ਹਾਲਾਤ ਦੇਖ ਰਹੇ ਹੋ ਭਾਈ?
ਬੱਚੀ ਉਹ ਭਾਈ ਨਾਲ ਦੇ ਘਰ ਦੀ ਸੀ।
ਨਾਲ ਦੇ ਘਰ ਦੀ। ਪਰ ਹਾਲਾਤ ਦੇਖੋ ਭਾਈ ਇਨਸਾਨੀ ਤੌਰ ਤੇ।
ਕਿੰਨੀ ਉਮਰ ਕਿੰਨੀ ਬੱਚੇ ਦੀ? ਤੇਰਾਂ ਸਾਲ ਕੁੜੀ ਦੀ। ਭਾਜੀ, ਇੰਨੀ ਤੇਰਾਂ ਸਾਲ ਦੀ ਕੁੜੀ ਦਾ ਭਾਈ। ਇਹ ਭਾਜੀ, ਇਹ ਪੁਲਿਸ ਨਾਲ ਰਹੀ ਸੀ, ਪੁਲਿਸ ਨੇ ਨਾ ਮੈਨੂੰ ਅੰਦਰ ਨਹੀਂ ਵੜਨ ਦਿੱਤਾ ਗਾ।